ਅਸੀਂ ਭੈਣ ਜੀ ਨੂੰ ਬੇਨਤੀ ਕਰਦੇ ਹਾਂ, ਤੁਸੀਂ ਆਪਣੇ ਵੱਲੋਂ ਜਿਹੜਾ ਕੋਈ ਸਾਧ ਸੰਗਤ ਨੂੰ ਆਪਣੇ ਵੱਲੋਂ ਅਪੀਲ ਕਰੋ ਕਿ ਸਾਡੀ ਹੋਰ ਵੀ ਜਿਹੜੀ ਆ ਕੋਈ ਬਹੁਤ ਸੰਸਥਾਵਾਂ ਆਪਣੇ ਕੋਲ ਚੱਲ ਰਹੀਆਂ, ਬੜੇ ਸਮਾਜ ਸੇਵੀ ਆਪਣੇ ਕੋਲ ਸੇਵਾ ਕਰ ਰਹੇ ਆ, ਹੋਰ ਮੇਰੇ ਵੀਰ, NRI ਵੀਰ ਬਾਹਰ ਨੇ। ਅਸੀਂ ਭੈਣ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਧ ਸੰਗਤ ਨੂੰ ਅਪੀਲ ਕਰੋ ਤੇ ਨਾਲ ਤੁਸੀਂ ਆਪਣਾ ਜਿਹੜਾ ਤੁਹਾਡਾ ਫੋਨ ਨੰਬਰ ਆ, ਉਹ ਸਾਧ ਸੰਗਤ ਨੂੰ ਦੇ ਦਿਓ ਕਿ ਸਿੱਧੀ ਜਿਹੜੀ ਮਦਦ ਤੁਹਾਡੀ ਸਿੱਧੀ ਕੀਤੀ ਜਾਵੇ, ਕਿਸੇ ਦੇ ਥਰੂ ਜਿਹੜੀ ਮਦਦ ਨਾ ਕੀਤੀ ਜਾਵੇ। ਹਾਂਜੀ ਭੈਣ ਜੀ, ਤੁਸੀਂ ਅਪੀਲ ਕਰਨਾ ਚਾਹੁੰਦੇ ਜਿਹੜੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਬੇਨਤੀ ਜੀ, ਮੇਰੇ ਪਰਿਵਾਰ ਤੇ ਬਹੁਤ ਭਾਰੀ ਦੁੱਖ ਆ ਗਿਆ ਵਾ। ਵੀਰ ਹੋਣਾਂ ਨੇ ਮੇਰੀ ਮਦਦ ਕੀਤੀ ਆ। ਮੈਂ ਰੋਟੀ ਪਾਣੀ ਚੱਲ ਚੱਲਦਾ ਰਹੂ, ਬੱਚੇ ਮੇਰੇ ਪਲ ਜਾਣਗੇ। ਬਹੁਤ ਧੰਨਵਾਦ ਵੀਰ ਹੋਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਆਪਣਾ ਤੁਸੀਂ ਫੋਨ ਨੰਬਰ ਦੇ ਦਿਓ, ਕੋਈ ਹੋਰ ਕੋਈ ਤੁਹਾਨੂੰ ਕੋਈ ਸੰਸਥਾ, ਕੋਈ ਸਮਾਜ ਸੇਵੀ ਇਹਨਾਂ ਦੀ ਤੁਹਾਡੀ ਮਦਦ ਕਰਨਾ ਚਾਹਵੇ।
ਠੀਕ।
ਤੁਸੀਂ ਆਪਣਾ ਨੰਬਰ ਬੋਲ ਦਿਓ ਦੋ ਵਾਰੀ।
ਠੀਕ ਹੈ।
ਤੇ ਤੁਹਾਡਾ ਸਿੱਧਾ ਜਿਹੜਾ ਤੁਹਾਡੇ ਨਾਲ ਸੰਪਰਕ ਕਰ ਲੈਣ।
ਠੀਕ।
ਫੋਨ ਨੰਬਰ ਬੋਲ ਦਿਓ।
ਨੰਬਰ ਹੈਗਾ 62834 72538।
62834।
72538।
725 38।
38। ਹਾਂਜੀ।
ਤੁਸੀਂ ਇੱਥੇ ਸਿੱਧਾ ਭੈਣ ਜੀ ਨਾਲ ਸੰਪਰਕ ਕਰ ਸਕਦੇ ਜੇ।
ਹਾਂਜੀ।
ਜੋ ਵੀ ਤੁਸੀਂ ਮਦਦ ਕਰਨੀ ਆ, ਸਿੱਧਾ ਤੁਸੀਂ ਭੈਣ ਦੀ ਮਦਦ ਕਰ ਸਕਦੇ ਜੇ।
ਠੀਕ। ਹਾਂਜੀ।
ਕੋਈ ਸਾਨੂੰ ਵਿੱਚ ਵਿਚੋਲਪੁਣੇ ਦੀ ਜ਼ਰੂਰਤ ਨਹੀਂ ਆ।
ਹਾਂਜੀ।
ਅਸੀਂ ਕਿਸੇ ਦੇ ਥਰੂ ਮਦਦ ਕਰਾਈਏ। ਹਾਂਜੀ। ਇੰਨੀ ਕੁ ਬੇਨਤੀ ਜਿਹੜੀ ਸਾਡੀ ਹੈ, ਤੁਸੀਂ ਜ਼ਰੂਰ ਪ੍ਰਵਾਨ ਕਰਿਓ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।